ਜਗ੍ਹਾ ਤੁਹਾਨੂੰ ਮਿਲੀ ਹੋਵੇ ਜਿਹੜੀ ਕਿ ਸ਼ਾਇਦ ਪਪੂਲਰ ਨਹੀਂ ਹੈ ਸਿੱਖਾਂ ਦੇ ਵਿੱਚ, ਜਿਹੜੀ ਕਿ ਸਥਾਨ ਜਿਹੜਾ ਬਹੁਤ ਕਹਿ ਲਈਏ ਇਤਿਹਾਸਕ ਹੈ, ਗੁਰੂ ਸਾਹਿਬ ਉਸ ਥਾਂ 'ਤੇ ਗਏ ਹੋਣ, ਤੁਸੀਂ ਉੱਥੇ ਜਾ ਕੇ ਖੋਜ ਕੀਤੀ ਹੋਵੇ, ਪਰ ਉਹ ਚੀਜ਼ ਜਿਹੜੀ ਅੱਜ ਸਾਡੇ ਤੋਂ ਕਹਿ ਲਓ ਖੁੰਝ ਗਈ।
ਵੱਡੀ ਗੱਲ ਤਾਂ ਜਿਹੜੀ ਖੁੰਝੀ ਆਪਾਂ ਤੋਂ ਉਹ ਹੈ ਬੰਗਲਾਦੇਸ਼ ਦੇ ਗੁਰਦੁਆਰੇ। ਇਹ ਵੱਡਾ ਲੋਸ ਹੈ। ਜਿਹੜੀ ਪਾਰਟੀਸ਼ਨ ਦੀ ਵੰਡ ਹੈ, ਉਹਦਾ ਨੁਕਸਾਨ ਸਿੱਖੀ ਨੂੰ ਬਹੁਤ ਵੱਡਾ ਪਿਆ।
ਕਿ ਉੱਥੇ ਕਿਹੜੇ ਗੁਰੂ ਸਾਹਿਬ ਗਏ ਸੀ ਜਾਂ ਉਸ ਪਾਸੇ ਦਾ ਜਿਹੜਾ ਹੈ ਕਿਹੜਾ ਗੁਰੂ ਸਾਹਿਬਾਂ ਦਾ ਜ਼ਿਆਦਾ ਪ੍ਰਭਾਵ ਪਿਆ ਉੱਥੇ?
ਹਾਂਜੀ, ਦੇਖੋ, ਗੁਰੂ ਨਾਨਕ ਸਾਹਿਬ ਗਏ ਹੈ ਅਤੇ ਗੁਰੂ ਨਾਨਕ ਸਾਹਿਬ ਤੋਂ ਹੀ ਜੇ ਪ੍ਰਭਾਵ ਤਾਂ ਆਪਾਂ ਸ਼ੁਰੂ ਕਰ ਲੈਂਦੇ ਹਾਂ।
ਹੂੰ
ਭਾਈ ਗੁਰਦਾਸ ਨੇ ਲਿਖਿਆ ਢਾਕਾ ਮੋਹਨ ਸੇਵਾ ਕਮਾਵਣੀ, ਅਤੇ ਇਹਦਾ ਮਤਲਬ ਹੈ ਮੋਹਨ, ਉੱਥੇ ਭਾਈ ਮੋਹਨ ਹੋਏ ਆ, ਉਹ ਭਾਈ ਗੁਰਦਾਸ ਦੇ ਕੰਟੈਂਪਰੇਰੀ ਹੋਏ ਆ।
ਹੂੰ
ਉਸ ਟਾਈਮ ਵੀ ਸਿੱਖੀ ਮੌਜੂਦ ਸੀ ਅਤੇ ਗੁਰੂ ਤੇਗ ਬਹਾਦਰ ਦਾ ਢਾਕੇ ਇੱਕ ਲੰਬਾ ਸਮਾਂ ਰਹਿਣਾ ਇਟਸੈਲਫ ਆਪਦੇ ਆਪ ਦੱਸਦਾ ਕਿ ਉੱਥੇ ਉਸ ਜਗ੍ਹਾ ਦੀ ਕਿੰਨੀ ਇੰਪੋਰਟੈਂਸ ਸਿੱਖਾਂ ਲਈ ਹੋ ਸਕਦੀ ਹੈ।
ਤੁਸੀਂ ਵੀਰ ਜੀ ਜਿੰਨੀ ਦੇਰ ਰਿਸਰਚ ਕੀਤੀ ਹੈ, ਕੋਈ ਇੱਦਾਂ ਦਾ ਸਥਾਨ, ਕੋਈ ਇੱਦਾਂ ਦਾ ਜਿਹੜਾ ਕੋਈ ਜਗ੍ਹਾ ਤੁਹਾਨੂੰ ਮਿਲੀ ਹੋਵੇ ਜਿਹੜੀ ਕਿ ਸ਼ਾਇਦ ਪਪੂਲਰ ਨਹੀਂ ਹੈ ਸਿੱਖਾਂ ਦੇ ਵਿੱਚ, ਜਿਹੜੀ ਕਿ ਸਥਾਨ ਜਿਹੜਾ ਬਹੁਤ ਕਹਿ ਲਈਏ ਇਤਿਹਾਸਕ ਹੈ, ਗੁਰੂ ਸਾਹਿਬ ਉਸ ਥਾਂ 'ਤੇ ਗਏ ਹੋਣ, ਤੁਸੀਂ ਉੱਥੇ ਜਾ ਕੇ ਖੋਜ ਕੀਤੀ ਹੋਵੇ, ਪਰ ਉਹ ਚੀਜ਼ ਜਿਹੜੀ ਅੱਜ ਸਾਡੇ ਤੋਂ ਕਹਿ ਲਓ ਖੁੰਝ ਗਈ।
ਹਾਂਜੀ, ਸ ਸਭ ਤੋਂ ਵੱਡਾ ਅਤੇ ਵੱਡੀ ਗੱਲ ਤਾਂ ਜਿਹੜੀ ਖੁੰਝੀ ਆਪਾਂ ਤੋਂ ਉਹ ਹੈ ਬੰਗਲਾਦੇਸ਼ ਦੇ ਗੁਰਦੁਆਰੇ। ਜਿਸ ਤਰੀਕੇ ਨਾਲ ਪਾਕਿਸਤਾਨ ਦੇ ਗੁਰਦੁਆਰੇ ਖੁੰਝੇ ਆ ਤਾਂ ਬੰਗਲਾਦੇਸ਼ ਵੀ ਖੁੰਝ ਗਿਆ ਆਪਾਂ ਤੋਂ।
ਹੂੰ
ਇਹ ਵੱਡਾ ਲੋਸ ਹੈ। ਜਿਹੜੀ ਪਾਰਟੀਸ਼ਨ ਦੀ ਵੰਡ ਹੈ, ਉਹਦਾ ਨੁਕਸਾਨ ਸਿੱਖੀ ਨੂੰ ਬਹੁਤ ਵੱਡਾ ਪਿਆ। ਜਿਸ ਤਰੀਕੇ ਨਾਲ ਪਾਕਿਸਤਾਨ ਦਾ ਇਸ ਤਰੀਕੇ ਨਾਲ ਪਿਆ ਕਿ ਇੱਕ ਤਾਂ ਗੁਰਦੁਆਰੇ ਆਪਾਂ ਸਾਰੇ ਉੱਧਰ ਛੱਡ ਆਏ ਜਿਹੜੇ ਆਪਦੇ ਸੀਗੇ, ਫਿਰ ਜਿਹੜਾ ਇੱਕ ਬ ਬੈਲੈਂਸ ਪਾਪੂਲੇਸ਼ਨ ਦਾ ਜਿਹੜਾ ਸੀਗਾ, ਦੇਖੋ ਸਿੱਖ ਜਿਹੜੇ ਵੈਸਟ ਪੰਜਾਬ ਵਿੱਚ ਸੀਗੇ ਉਹ ਬੜੀ ਚੜ੍ਹਦੀ ਕਲਾ ਵਾਲੇ ਸਿੱਖ ਹੁੰਦੇ ਸੀ ਅਤੇ ਉੱਥੇ ਬੈਠ ਕੇ ਜਿੰਨਾ ਉਹ ਵੱਡਾ ਕੰਮ ਕਰਦੇ ਸੀ, ਉਹ ਜਦੋਂ ਉੱਜੜ ਕੇ ਆ ਗਏ, ਉਹ ਦੁਬਾਰਾ ਆਪਦੇ ਆਪ ਨੂੰ ਸਥਾਪਿਤ ਕਰਕੇ ਫਿਰ ਕੰਮ ਤਾਂ ਫਿਰ ਵੀ ਵੱਡਾ ਹੀ ਕਰ ਰਹੇ ਆ, ਪਰ ਫਿਰ ਵੀ ਉਹ ਗੱਲ ਜਿਹੜੀ ਉਹ ਸਵਾਦ ਜਿਹੜੇ ਆਪਦੀ ਮਿੱਟੀ ਨਾਲ ਮਤਲਬ ਜੁੜ ਕੇ ਉਹ ਆਪਦੀ ਬੋਲੀ ਬੋਲਦੇ ਸੀ, ਆਪਦਾ ਕਲਚਰ ਸੀਗਾ ਉੱਥੇ, ਉਹਨਾਂ ਦੀ ਜਿਹੜੀ ਪੈਂਠ ਸੀ, ਉਹ ਗੱਲ ਬਣਾਉਣੀ ਬੜੀ ਔਖੀ ਹੋ ਜਾਂਦੀ ਹੈ।
ਜੀ। ਹੂੰ ਹੂੰ ਹੂੰ
ਅਤੇ ਉਸੇ ਤਰੀਕੇ ਨਾਲ ਬੰਗਲਾਦੇਸ਼ ਵਿੱਚ ਵੀ ਆਪਣੇ ਗੁਰਦੁਆਰੇ ਸਨ ਅਤੇ ਆਪਾਂ ਉੱਥੇ ਤੱਕ ਸਿੱਖ ਹੈ ਹੀ ਨਹੀਂ ਅਤੇ ਅੱਜ ਵੀ ਕੋਈ ਨਹੀਂ ਹੈ।
ਹੂੰ
ਗੁਰਦੁਆਰੇ ਸੰਭਾਲਣੇ ਬੜੇ ਔਖੇ ਆ। ਸਿਰਫ ਪੰਜ ਗੁਰਦੁਆਰੇ ਆਪਾਂ ਨੂੰ ਅੱਜ ਆਪਾਂ ਕੰਟਰੋਲ 'ਚ ਹੈ, ਜਦਕਿ ਜਿਹੜਾ ਇਤਿਹਾਸ ਹੈ, ਕਿਤਾਬ ਦੇ ਵਿੱਚ ਵੀ ਜ਼ਿਕਰ ਹੈ, ਤਕਰੀਬਨ ਅੱਜ ਤੋਂ ਦੋ ਸੌ ਸਾਲ ਪਹਿਲਾਂ ਅਠਾਰਾਂ ਗੁਰਦੁਆਰੇ ਉੱਥੇ ਮੌਜੂਦ ਮਿਲਦੇ ਆ।
ਅੱਛਾ।
ਉਸ ਤੋਂ ਵੀ ਜ਼ਿਆਦਾ ਹੋਣਗੇ, ਘੱਟ ਨਹੀਂ ਹੈ।
ਅਤੇ ਉੱਥੇ ਦਾ ਥੋੜ੍ਹੇ ਜਿਹੇ ਇਤਿਹਾਸ ਦੀ ਥੋੜ੍ਹੀ ਜਾਣਕਾਰੀ ਦਿਓ ਕਿ ਉੱਥੇ ਕਿਹੜੇ ਗੁਰੂ ਸਾਹਿਬ ਗਏ ਸੀ ਜਾਂ ਉਸ ਪਾਸੇ ਦਾ ਜਿਹੜਾ ਹੈ ਕਿਹੜਾ ਗੁਰੂ ਸਾਹਿਬਾਂ ਦਾ ਜ਼ਿਆਦਾ ਪ੍ਰਭਾਵ ਪਿਆ ਉੱਥੇ?
ਹਾਂਜੀ, ਦੇਖੋ, ਗੁਰੂ ਨਾਨਕ ਸਾਹਿਬ ਗਏ ਹੈ ਅਤੇ ਗੁਰੂ ਨਾਨਕ ਸਾਹਿਬ ਤੋਂ ਹੀ ਜੇ ਪ੍ਰਭਾਵ ਤਾਂ ਆਪਾਂ ਸ਼ੁਰੂ ਕਰ ਲੈਂਦੇ ਹਾਂ।
ਹੂੰ
ਫਿਰ ਉੱਥੋਂ ਦੇ ਈਵਨ ਭਾਈ ਗੁਰਦਾਸ ਨੇ ਲਿਖਿਆ ਢਾਕਾ ਮੋਹਨ ਸੇਵਾ ਕਮਾਵਣੀ, ਅਤੇ ਇਹਦਾ ਮਤਲਬ ਹੈ ਮੋਹਨ, ਉੱਥੇ ਭਾਈ ਮੋਹਨ ਹੋਏ ਆ, ਉਹ ਭਾਈ ਗੁਰਦਾਸ ਦੇ ਕੰਟੈਂਪਰੇਰੀ ਹੋਏ ਆ।
ਹੂੰ
ਉਸ ਟਾਈਮ ਵੀ ਸਿੱਖੀ ਮੌਜੂਦ ਸੀ ਅਤੇ ਗੁਰੂ ਤੇਗ ਬਹਾਦਰ ਦਾ ਢਾਕੇ ਇੱਕ ਲੰਬਾ ਸਮਾਂ ਰਹਿਣਾ ਇਟਸੈਲਫ ਆਪਦੇ ਆਪ ਦੱਸਦਾ ਕਿ ਉੱਥੇ ਉਸ ਜਗ੍ਹਾ ਦੀ ਕਿੰਨੀ ਇੰਪੋਰਟੈਂਸ ਸਿੱਖਾਂ ਲਈ ਹੋ ਸਕਦੀ ਹੈ।
ਆਪਾਂ ਉਹਨਾਂ ਥਾਵਾਂ ਦੀ ਗੱਲ ਕਰ ਰਹੇ ਹਾਂ, ਕੀ ਉੱਥੇ ਜਿਹੜੇ ਸਿੱਖ ਰਹਿੰਦੇ ਨੇਗੇ, ਕਿ ਉੱਥੇ ਵੀ ਇਸ ਤਰੀਕੇ ਨਾਲ ਜਿਵੇਂ ਆਪਾਂ ਇੱਥੇ ਦੇਖਦੇ ਹਾਂ ਕਿ ਐਸ ਜੀ ਪੀ ਸੀ ਕੰਟਰੋਲ ਕਰ ਰਹੀ ਹੈ, ਜਾਂ ਕਹਿ ਲਈਏ ਕਿ ਇੱਕ ਸਿਸਟਮ ਬਣਿਆ ਹੋਇਆ ਕਿ ਸਵੇਰੇ ਜਿਵੇਂ ਪ੍ਰਕਾਸ਼ ਹੋਣਾ ਹੈ, ਉਸ ਤੋਂ ਬਾਅਦ ਕਿ ਉੱਧਰਲੇ ਪਾਸੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਕਹਿੰਦੇ ਹਾਂ ਵੀ ਉਹ ਚੀਜ਼ same as it is follow ਹੁੰਦੀ ਹੈ?
ਬਿਲਕੁਲ ਹਾਂ, ਬਿਲਕੁਲ। ਤੁਸੀਂ ਜਿਹੜੇ ਕਿਹੜੀ ਗੱਲ ਕਹਿਣੀ ਚਾਹੁੰਦੇ ਹੋ, ਉਹ ਤਾਂ ਹੈਗੀ ਅਕਾਲ ਤਖਤ ਦੀ ਰਹਿਤ ਮਰਯਾਦਾ, ਅਤੇ ਉਹ ਉਹ ਜਿਸ ਤਰੀਕੇ ਨਾਲ ਪੰਜਾਬ ਵਿੱਚ ਲਾਗੂ ਹੈ ਉਵੇਂ ਹੀ ਲਾਗੂ ਹੈ।
ਹੂੰ
ਪਰ ਕਿਉਂਕਿ ਐਸ ਜੀ ਪੀ ਸੀ ਦਾ ਵੀ ਇੱਕ ਹੱਦ ਬੰਨਾ ਹੈ, ਅਤੇ ਐਸ ਜੀ ਪੀ ਸੀ ਉਭਰਿਆ ਪੰਜਾਬ ਗੁਰਦੁਆਰਾ ਐਕਟ ਤੋਂ, ਅਤੇ ਉਹਦਾ ਇੱਕ ਲਿਮੀਟੇਸ਼ਨਸ ਹੈ, ਇਸ ਕਰਕੇ ਉੱਧਰ ਤਾਂ ਉਹ ਗੁਰਦੁਆਰੇ ਦੇ ਸਟੇਕ ਹੋਲਡਰ ਨਹੀਂ ਹੈ, ਪਰ ਜਿਹੜੀ ਐਕਟੀਵਿਟੀਜ਼ ਆ ਉਹ ਸਾਰੇ ਗੁਰਦੁਆਰਿਆਂ ਵਿੱਚ ਤਕਰੀਬਨ ਮੋਰ ਔਰ ਲੈਸ ਉਹ ਅਕਾਲ ਤਖਤ ਦੀ ਰਹਿਤ ਮਰਯਾਦਾ ਮੁਤਾਬਿਕ ਹੀ ਉਹ ਫੋਲੋ ਕਰਦੇ।
ਜੀ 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 ਹੂੰ ਨਾਰਮਲੀ ਸਾਨੂੰ ਦੇਖਣ ਨੂੰ ਮਿਲਦਾ ਵੀ ਜਿਵੇਂ ਪੰਜਾਬ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ, ਉੱਥੇ ਜਿਸ ਤਰੀਕੇ ਨਾਲ ਮਰਿਆਦਾ ਫੋਲੋ ਕੀਤੀ ਜਾਂਦੀ ਹੈ, ਅਤੇ ਜੇ ਆਪਾਂ ਹੋਰ ਪਾਸਿਆਂ ਦੀ ਗੱਲ ਕਰ ਲਈਏ ਤਾਂ ਉੱਥੇ ਥੋੜ੍ਹਾ ਡਿਫਰੈਂਟ ਹੈ ਕਿ ਮਤਲਬ ਅਸੀਂ ਨੋਰਮਲ ਕਹਿੰਦੇ ਹਾਂ ਕਿ ਜੀ ਮੱਥੇ 'ਤੇ ਤਿਲਕ ਲਾਉਣਾ ਜਿਹੜਾ ਉਹ ਵੀ ਚੀਜ਼ ਉਹ ਸਾਡੇ ਸਿੱਖਾਂ ਸਿਧਾਂਤ ਦੇ ਵਿੱਚ ਨਹੀਂ ਆਉਂਦੀ, ਜਾਂ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਫੋਲੋ ਨਹੀਂ ਕੀਤੀਆਂ ਜਾਂਦੀਆਂ ਪਰ ਹੋਰ ਥਾਵਾਂ 'ਤੇ ਹੁੰਦੀਆਂ ਨੇ ਫੋਲੋ। ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ?
ਦੇਖੋ, ਇਹ ਇਹ ਕਈ ਕਈ ਚੀਜ਼ਾਂ ਨਾ ਲੋਕਲ ਈਥੋਸ ਨਾਲ, ਲੋਕਲ ਸੱਭਿਆਚਾਰ ਨਾਲ ਵੀ ਬਹੁਤ ਗੱਲਾਂ ਜੁੜ ਜਾਂਦੀਆਂ। ਇਹ ਜਿਹੜਾ ਟੀਕਾ ਲਾਉਣਾ ਜਾਂ ਹੋਰ ਹੈ ਉਹ, ਇਸ ਕਰਕੇ ਇਹਨੂੰ ਮਤਲਬ ਸ਼ਾਇਦ ਖੈਰ ਈਸਟ ਇੰਡੀਆ ਵਿੱਚ ਇਹੋ ਜਿਹਾ ਕੰਸੈਪਟ ਤਾਂ ਮੈਂ ਦੇਖਿਆ ਨਹੀਂ ਕਿਤੇ, ਪਰ ਇਹ ਜੇ ਹੋਰ ਥਾਵਾਂ 'ਤੇ ਹੋਵੇ ਤਾਂ ਇਹ ਹੋ ਸਕਦਾ ਲੋਕਲ ਕਲਚਰਲ ਜਿਹੜਾ ਇਫੈਕਟ ਹੈ ਉਹ ਕਿਤੇ ਨਾ ਕਿਤੇ ਉਹ ਭਾਰੂ ਹੋ ਜਾਂਦਾ, ਇਸ ਕਰਕੇ ਉਹ ਲਾਉਂਦੇ ਹੋਣਗੇ।
ਹੂੰ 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 ਜਿਹੜੇ ਸਾਡੇ ਫਿਰ ਲੋਕ ਨੇ ਇਹ ਫਿਰ ਉਹਨਾਂ ਲੋਕਾਂ ਤੋਂ ਈਰਖਾ ਕਰਨ ਲੱਗ ਜਾਂਦੇ ਨੇ ਕਿ ਤੁਸੀਂ ਸਿੱਖੀ ਨੂੰ ਕੁਛ ਹੋਰ ਹੀ ਬਣਾ ਕੇ ਰੱਖਤਾ।
ਨਹੀਂ, ਦੇਖੋ, ਜੇ ਈਰਖਾ ਕਰਨ ਵਾਲੀ ਗੱਲ ਹੀ ਗੁਰੂ ਨਾਨਕ ਦੇ ਸਿਧਾਂਤ ਤੋਂ ਉਲਟ ਹੈ, ਅਤੇ ਗੁਰੂ ਨਾਨਕ ਤਾਂ ਸਰਬੱਤ ਦਾ ਭਲਾ ਅਤੇ ਸਾਰਿਆਂ ਨੂੰ ਲੈ ਕੇ ਚੱਲਣ ਵਾਲੇ।
ਹੂੰ
ਜਿੱਥੇ ਹੈਗਾ ਦੇਖੋ, ਕਿਤੇ ਵੀ ਜੇ ਕੋਈ ਲੱਗਦਾ ਵੀ ਹੈ, ਸਭ ਤੋਂ ਵੱਡਾ ਆਧਾਰ ਸਾਡਾ ਗੁਰੂ ਗ੍ਰੰਥ ਸਾਹਿਬ, ਗੁਰਬਾਣੀ, ਗੁਰੂਆਂ ਦੀ ਬਾਣੀ ਹੈ, ਜਿਹਦੇ ਵਿੱਚ ਭ ਭਗਤਾਂ ਦੀ ਬਾਣੀ ਵੀ ਹੈ ਅਤੇ ਹੋਰ ਮਹਾਂਪੁਰਸ਼ਾਂ ਦੀ ਬਾਣੀ ਵੀ ਹੈ।
ਹੂੰ ਹੂੰ
ਇਸ ਕਰਕੇ ਆਪਾਂ ਨੂੰ ਮਤਲਬ ਉੱਥੇ ਕਿ ਜੇ ਵਿਚਾਰ ਕਰਕੇ ਉਸ ਚੀਜ਼ ਦਾ ਦੂਰ ਕਰ ਲੈਣਾ ਚਾਹੀਦਾ। ਅਤੇ ਜੇ ਜੇ ਕਿਸੇ ਨਾਲ ਵੀ ਆਪਾਂ ਸੰਵਾਦ ਕਰਾਂਗੇ, ਸਿਵਾਏ ਕਿਸੇ ਨੂੰ ਕਹਿਣਾ ਬਈ you are wrong, ਇਹ ਆਪਣੀ ਆਦਤ ਜਿਹੜੀ ਪੰਜਾਬ ਵਾਲਿਆਂ ਦੀ ਜ਼ਿਆਦਾ ਹੈ, ਹਮੇਸ਼ਾ ਕਿਤੇ ਵੀ ਚਲੇ ਜਾਣਗੇ ਬਈ ਗਲਤ ਹੈ, ਗਲਤ ਹੈ, ਗਲਤ ਹੈ, ਇਹ ਨਾ ਕਹੋ।
ਹੂੰ
ਤੁਸੀਂ ਉਹਨਾਂ ਨੂੰ ਮਿਕਸ ਅਪ ਹੋ। ਜੇ ਤੁਹਾਡੇ 'ਚ ਇੰਨਾ ਹੀ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਗਲਤ ਹੈ, ਤੁਸੀਂ ਉਹਨਾਂ ਨੂੰ ਮਿਕਸ ਅਪ ਹੋ ਕੇ ਪਿਆਰ ਨਾਲ ਉਹਨਾਂ ਨੂੰ ਨਾਲ ਤੁਸੀਂ ਪਿਆਰ ਕਰੋ, ਆਪਦਾ ਭਾਈਚਾਰਾ ਵਧਾਓ। ਹੋ ਸਕਦਾ ਆਪਦੇ ਆਪ ਹੀ ਉਹਨਾਂ ਅੰਦਰ ਹੋਵੇ ਵੀ ਅਸੀਂ ਗਲਤ ਹੈ, ਹੋ ਸਕਦਾ ਪੰਜਾਬ ਵਾਲਿਆਂ ਦਾ ਕਨਸੈਪਟ ਗਲਤ ਹੋਵੇ, ਉਹ ਸਮਝ ਜਾਣਗੇ।
ਹੂੰ ਹੂੰ
ਇੱਕ ਦੂਜੇ ਨਾਲ ਆਪਣਾ ਪਿਆਰ ਵਧਾਉਣ ਦੀ ਲੋੜ ਹੈ, ਇਹ ਇਹ ਨੁਕਤਾਚੀਨੀ ਕਰਨ ਦੀ ਲੋੜ ਨਹੀਂ ਹੈ। ਇਹ ਆਪਾਂ ਨੁਕ ਆਪਾਂ ਜ਼ਿਆਦਾ ਲੋਕ ਸਿੱਖ ਲੋਕ ਹੈ ਨਾ ਜਿਹੜੇ ਖਾਸ ਕਰ ਇੱਧਰੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਅਤੇ ਨੁਕਤਾਚੀਨੀਆਂ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਇਹਨਾਂ ਚੀਜ਼ਾਂ ਤੋਂ ਹਟ ਕੇ ਆਪਾਂ ਸੰਵਾਦ ਵਧਾਈਏ, ਉਹਨਾਂ ਨਾਲ ਵੈਸੇ ਰਿਲੇਸ਼ਨਸ਼ਿਪ ਵਧਾਈਏ। ਜਦੋਂ ਰਿਲੇਸ਼ਨਸ਼ਿਪ ਵੱਧਦੀ ਹੈ, ਉਹ ਆਪਦੇ ਆਪ ਹੀ ਚੇਂਜਸ, ਜਿਹੜਾ ਜਿਹਨੂੰ ਮਹਿਸੂਸ ਹੁੰਦਾ ਵੀ ਮੈਂ ਥੋੜ੍ਹਾ ਜਿਹਾ ਨਹੀਂ ਕਰਦਾ ਉਸ ਆਸ਼ੇ ਮੁਤਾਬਕ, ਉਹ ਆਪਦੇ ਆਪ ਚੇਂਜ।